ਅਸਲਾਮੁਅਲੈਕਮ ਵੀਰੋ ਕੀ ਹਾਲ ਹੈ ਉਮੀਦ ਕਰਨੇ ਤੁਹੀ ਸਾਰੇ ਵਧੀਆ ਹੋਗੇ ਅੱਜ ਦੀ ਕਥਾ ਦੇ ਵਿੱਚ ਗਿਆਨੀ ਸੰਤ ਸਿੰਘ ਮਸਕੀਨ ਹਣੀ ਦੱਸਦੇ ਪਏ ਐ ਕਿ ਹਰ ਇਨਸਾਨ ਹਰ ਮਨੁੱਖ ਦੁੱਖ ਤਕਲੀਫਾਂ ਪਰੇਸ਼ਾਨੀਆਂ ਦੇ ਵਿੱਚ ਮੁਪਤਲਾਵ ਹੈ ਹਰ ਇਨਸਾਨ ਨੂੰ ਦੁੱਖ ਤਕਲੀਫਾਂ ਪਰੇਸ਼ਾਨੀਆਂ ਨੇ ਮੁਸੀਬਤਾਂ ਨੇ ਘੇਰਿਆ ਆਇਆ ਵੈ ਆਖਰ ਕੀ ਵਜ੍ਹਾ ਹੈ ਕਿਉਂ ਹਰ ਇਨਸਾਨ ਦੁਖੀ ਹੈ ਪਰੇਸ਼ਾਨ ਹੈ ਕਿਉਂ ਨਹੀਂ ਖੁਸ਼ੀਆਂ ਦੇ ਕੋਲ ਤੇ ਅੱਜ ਜਾਨੀ ਸੰਸਿੰਗ ਮਸਕੀਨ ਹੁਣੇ ਦੱਸਦੇ ਪਿਓ ਕਿਹੜਾ ਐਸਾ ਹਮਲ ਹੈ ਕਿਹੜਾ ਐਸਾ ਕੰਮ ਹੈ ਜਿਹਦੇ ਕਰਨ ਦੇ ਨਾਲ ਇਨਸਾਨ ਦੇ ਕੋਲ ਦੁੱਖ ਤਕਲੀਫਾਂ ਪਰੇਸ਼ਾਨੀਆਂ ਖਤਮ ਹੋ ਜਾਣੀਆਂ ਤੇ ਖੁਸ਼ੀਆਂ ਖੁਸ਼ੀਆਂ ਆ ਜਾਣਗੀਆਂ ਬਹੁਤ ਹੀ ਵਧੀਆ ਕਥਾ ਪਹਿਲਾਂ ਆਪਾਂ ਚੱਲ ਕੇ ਦੇਖ ਲੈਣੇ ਕਥਾ ਫਿਰ ਕਰਨੇ ਇਸ ਤੇ ਵਿਚਾਰ ਰਾਜਾ ਪਰੀਛਿਤ ਪਾਂਡੂ ਵੰਦਾ ਪਰਪੋਤਰਾ ਓ ਵਿਆਸ ਨੂੰ ਬਾਕੀ ਰਿਸ਼ੀਆਂ ਨੂੰ ਅਕਸਰ ਕਿਹਾ ਕਰਦਾ ਸੀ ਜੇ ਕਰ ਸ੍ਰੀ ਕ੍ਰਿਸ਼ਨ ਅਰਜਨ ਨੂੰ ਯੁਧਿਸ਼ਟਰ ਨੂੰ ਸਭ ਕੁਝ ਦੱਸ ਦਿੰਦੇ ਅਗਰ ਉਹ ਜਾਣੀ ਜਾਣ ਸਨ ਤਾਂ ਪਾਂਡਵਾਂ ਦੀ ਇਹ ਦੁਰਦਸ਼ਾ ਨਾ ਹੁੰਦੀ ਜੋ ਹੋਈ ਹੈ ऋषि मुनि परीक्षित नु समझांदे सन होनी बलवान है होनी बलवान है होनी न नहीं रोके आ जा सकता घटना है परीक्षित कहंदा है अगर मनुख नु पता चल जाए ਕਿ ਫਲਾਣੇ ਦਿਨ ਐਸਾ ਹੋਣਾ ਹੈ ਤਾਂ ਮਨੁੱਖ ਯਤਨ ਕਰ ਸਕਦਾ ਹੈ ਉਪਰਾਲੇ ਕਰ ਸਕਦਾ ਹੈ ਹੋਣੀ ਦੇ ਬਾਹ ਨੂੰ ਰੋਕ ਸਕਦਾ ਹੈ ਪਰੇ ਸਕ ਸਕਦਾ ਕੋਈ ਦੂਸਰਾ ਸ਼ਲੋਕ ਹੈ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਸੰਸਕ੍ਰਿਤੀ ਸ਼ਲੋਕ ਬਹੁ ਯਤਨ ਕਰਤਾ ਬਲਵੰਤ ਕਾਰੀ ਸੇਵੰਤ ਸੂਰਾ ਚਤੁਰਦਸ ਹੁਣਤ ਆਗਿਆ ਭਗਵਾਨ પુરਖੇ ਨਾਨਕ ਕੀਤੇ ਸਾਸ ਅਕਰਖਤੇ ਰਾਜੇ ਪਰਿਛਤਨਾਂ ਨੂੰ ਰਿਸ਼ੀਆਂ ਨੇ ਦੱਸਿਆ ਤੈਨੂੰ ਸੱਚਾਪਨਾਮ ਦੇ ਇੱਕ ਸਪਨੇ ਨੰਗ ਮਾਰਨਾ ਹੈ ਪੂਰਨ ਮਾਸ਼ੀ ਵਾਲ ਦੇ ਔਰ ਉਸੇ ਨਾਲ ਤੇਰੀ ਮੋਹਤ ਹੋਵੇ ਕਰੀ ਮਰਤੂ ਹੋ ਗਈ ਸਮਾਂ ਦੱਸ ਦਿੱਤਾ ਗਿਆ ਦਿਨ ਦੱਸ ਦਿੱਤਾ ਗਿਆ ਰਾਜੇ ਨੇ ਲੋਹੇ ਦੀ ਕੋਠੜੀ ਬਣਵਾਈ ਉਹ ਹੋਰਨ ਮਾਸ਼ੀ ਵਾਲੇ ਦੇ ਉਸਤੇ داخل ਹੋ ਗਿਆ ਬਾਹਰ ਤੇ ਹਵਾ ਦਾ ਝੌਂਕਾ ਵੀ ਉਸਤੇ ਜਾਣਾ ਘਟਨ ਸੀ ਇਸ ਘੰਗਦੀ ਲੋਹੇ ਦੀ ਕੋਠੜੀ ਬਣਵਾਇਆ। ਚਾਰੋਂ ਪਾਸੇ ਬੜੇ ਬੇਰ ਸੂਰ ਬੀਰ ਭਲੀ ਪੈਰੇ ਤੇ ਲਾ ਦਿੱਤੇ। ਔਰ ਨਿਗਰਾਨੀ ਰੱਖੋ ਕਿਦਰੇ ਸਫァ ਆ ਰਹੇ ਹੋਵੇ ਤੇ ਟੁੱਟ ਪਾਵਾ। ਮਾਰ ਦਿਓ। ਨਿਸ਼ਚਿੰਤ ਬੈਠਾ ਬਹੁਤ ਯਤਨ ਕਰਤਾ ਬਲਵੰਤ ਕਾਰੀ ਸੇਵੰਤ ਸੂਰਾ। ਸਤੁਰੂ ਦੇ ਸ ਬੜਾ ਬਲਵਾਨ ਸੀ ਬੜੇ ਬੜੇ ਸੂਰਬੀਰ ਉਸ ਦੇ ਅਧੀਨ ਸਨ ਔਰ ਬੜਾ ਯਤਨ ਕੀਤਾ ਉਸ ਨੇ ਆਪਣੇ ਆਪ ਨੂੰ ਬਚਾ ਲਿਆ ਹੈ ਪੂਰਨਮਾਸ਼ੀ ਵਾਲੀ ਰਾਤ ਜਦੋਂ ਸੱਪ ਨੇ ਡੰਗ ਮਾਰਨਾ ਕੁਝ ਸਮਾਂ ਪਹਿਲੇ ਇੱਕ ઋષਿ ਆਇਆ ਹੈ पुष्प लेके फूल लेके बारो पहरेदारान है राजे नु खबर की थी संत जी आए ने पुष्प माला लेके बड़ी शुभ कामना लई तो राजे परिचित ने आन दता है पुष्प अगे रखे एक पुष्प दे विचवा ਕੀੜਾ ਨਿਕਲਿਆ ਨਾਨਕ ਕੀਤੀ ਸਾਸ ਆਕਰ ਕਦੇ ਉਹ ਕੀੜਾ ਜ਼ਹਿਰੀਲਾ ਉਹ ਕੀੜਾ ਹੀ ਕਛਪ ਨਾਗ ਸੀ ਉਹਨੇ ਡੰਗ ਮਾਰਿਆ ਰਾਜਾ ਪਰਿਚ ਉਸੇ ਨਾਲ ਹੀ ਤੜਪ ਤੜਪ ਕੇ ਮਰ ਗਿਆ ਰੋਂਦਾ ਰਿਹਾ ਰੋਂਦਾ ਰਿਹਾ ਰੋਂਦਾ ਰੋਣਾ ਇਸ ਗੱਲ ਦਾ ਹੈ ਜੋ ਮੈਂ ਚਾਹਿਆ ਸੀ ਨਹੀਂ ਹੋਇਆ ਨਹੀਂ ਹੋਇਆ ਔਰ ਜੋ ਮੈਂ ਨਹੀਂ ਚਾਹੰਦਾ ਸੀ ਹੋ ਗਿਆ ਹੋ ਗਿਆ ਜਗਤ ਇਤਨਾ ਜੋ ਰੋ ਰਿਹਾ ਹੈ ਉਸ ਦਾ ਮੂਲ ਕਾਰਨ ਜੋ ਹੋ ਰਿਹਾ ਹੈ ਇਹ ਕਬੂਲ ਨਹੀਂ ਹੋ ਔਰ ਜੋ ਮੈਂ ਚਾਹੰਦਾ ਐਸਾ ਹੋਵੇ ਨੇ ਕਿਸੇ ਦੀ ਦਰਿਆ ਜਿਹਾ ਜ਼ਾਹਰ ਦੇ ਇਧਰ ਆਪੇ ਲੱਗਦੇ ਨੇ ਕਿਸੇ ਦੇ ਹੁਕਮ ਦੇ ਇਸ ਸੂਰਜ ਚੰਦ ਤਾਰੇ ਗਰਦਿਸ਼ ਦਿੱਤ ਨੇ ਸਾਰਾ ਬ੍ਰਹਿਮੰਡ ਜੋ ਚੱਲ ਰਿਹਾ ਹੈ ਇਹ ਕਿਸੇ ਦੀ ਰਜ਼ਾ ਵਿੱਚ ਚੱਲ ਰਿਹਾ ਹੈ ਸੂਰਜ ਚੰਦਰਮਾ ਤਾਰੇ ਸਾਗਰ ਪਉਣ ਪਾਣੀ ਦਰਿਆ ਜਿਸ ਦੇ ਹੁਕਮ ਦੇ ਚਲ ਰਹੇ ਨੇ ਐ ਮਨੁੱਖ ਤੂੰ ਗਹਿਰਾਈ ਨਾਲ ਦੇਖ ਹੈ ਤੇ ਤੋ ਉਸ ਦੇ ਹੁਕਮ ਦੇ ਚ ਰੋਣਾ ਇਸ ਗੱਲ ਦਾ ਹੈ ਕਿ ਹੁਕਮ ਕਬੂਲ ਲੈ ਇਹ ਹੋਣੀ ਕਬੂਲ ਜਿਵੇਂ ਹੈ ਦੀ ਹਾਲਤ ਵਿੱਚ ਕੁਝ ਵੀ ਨਹੀਂ ਹੈ ਜਿਵੇਂ ਅਸੀਂ ਕਹਿੰਦੇ ਆ ਇਹ ਬੱਚਾ ਹੈ ਨਹੀਂ ਇਹ ਬੱਚਾ ਹੋ ਰਿਹਾ ਹੈ ਕਿਉਂ ਇੱਕ ਪਲ ਪਹਿਲੇ ਜੋ ਸੀ ਹੁਣ ਨਹੀਂ ਹੈ ਇੱਕ ਦਿਨ ਪਹਿਲੇ ਜੋ ਸੀ ਹੁਣ ਨਹੀਂ ਹੈ ਇਤੇ ਹੋ ਰਿਹਾ ਹੈ ਇਹ ਬੱਚਾ ਜਵਾਨ ਹੋ ਰਿਹਾ ਹੈ ਇਹ ਜਵਾਨ ਬੁੱਢਾ ਹੋ ਰਿਹਾ ਬੱਚੇ ਦਾ ਜਵਾਨ ਹੋਣਾ ਇਹ ਇੱਕ ਹੁਕਮ ਹੈ ਹੋਣੀ ਹੈ ਜਵਾਨ ਦਾ ਬੁੱਢਾ ਹੋਣਾ ਇੱਕ ਹੁਕਮ ਹੈ ਹੋਣੀ ਹੈ बुड्ढे ਦਾ ਮੌਤ ਦੀ ਆਗੋਸ਼ ਵਿੱਚ ਚਲੇ ਜਾਣਾ ਹੋਣੀ ਹੈ ਹੁਕਮ ਹੈ ਜੋ ਹੁਕਮ ਸਾਡੇ ਤਨ ਤੇ ਲਾਗੂ ਹੈ ਉਹ ਹੀ ਸਾਡੇ ਮਨ ਤੇ ਲਾਗੂ ਹੈ ਧਰਮ ਦੀ ਸਾਧਨਾ ਹੈ ਮਨੁੱਖ ਆਪਣਾ ਮਨ ਪ੍ਰਭੂ ਦੇ ਅਨੁਕੂਲ ਕਰੇ ਲੇਕਿਨ मन अपने स्वभाव करके अपने अहंकार करके अपने लोभ करके अपनी वासना करके प्रतिकूल चलता है और जीवन में जिथे जिथे रुकावट आने बथेरिया रुकावट आने वो रुकावट की है दरअसल वो होनी है बहाव हो है वो होनी इसको कबूल लेंगे जवानी कबूल से बुढ़ेपा कबूल नहीं चलो रो उठ के बुढ़ेपा भी कबूल सी मौत कबूल नहीं नफा कबूल है नुकसान कबूल नहीं इज्जत कबूल है बेजती कबूल नहीं खुशियां कबूल नहीं, गम कबूल नहीं और कौन दसे जगत मेरी चाहत नाल नहीं चल रहा इस प्रभु की चाहत नाल चल रहे है ਮੇਰੀ ਚਾਹਤ ਜਦ ਪ੍ਰਭੂ ਦੀ ਚਾਹਤ ਨਾਲ ਟਕਰਾਂਦੀ ਹੈ ਮੇਰੀ ਚਾਹਤ ਹਾਰ ਖਾ ਜਾਂਦੀ ਹੈ ਔਰ ਹੁੰਦਾ ਹੈ ਪ੍ਰਭੂ ਦਾ ਚਾਇਆ ਹੋਇਆ ਮੇਰਾ ਰੋਣਾ ਨਿਕਲ ਜਾਂਦਾ ਹੈ ਨਰ ਚਾਹਤ ਕਛ ਔਰ ਔਰੇ ਕੀ ਔਰੇ ਭਾਈ ਚਿਤਵਤ ਰਹੋ ਠਗੋਰ ਨਾਨਕ ਫਾਸੀ ਗਲ ਪਰੇ ਅਗੋਂ ਫਿਰ ਜਨਮਾਂ ਦੀ ਫਾਸੀ ਪੈ ਗਈ ਜਿੰਨੇ ਚਿਰ ਤੱਕ ਮਨੁੱਖ ਨੂੰ ਹੋਣਾ ਕਬੂਲ ਨਹੀਂ ਹੋਣੀ ਕਬੂਲ ਲੈ ਜਨਮ ਚੱਲਦਾ ਰਹਿੰਦਾ ਹੈ ਮਰਨ ਚੱਲਦਾ ਰਹਿੰਦਾ ਹੈ ਜੁਸਿਦਨ ਹੋਣੀ ਕਬੂਲ ਹੋ ਗਈ ਜਨਮ ਕਬੂਲ ਹੈ ਜਵਾਨੀ ਕਬੂਲ ਹੈ ਉਡੇਪਾ ਕਬੂਲ ਹੈ ਮਰਨਾ ਕਬੂਲ ਹੈ ਸੁਖ ਕਬੂਲ ਹੈ ਦੁੱਖ ਕਬੂਲ ਹੈ ਨਫੇ ਕਬੂਲ ਨੇ ਨੁਕਸਾਨ ਵੀ ਕਬੂਲ ਹੈ ਜਿਸ ਦਿਨ ਹੋਣੀ ਕਬੂਲ ਹੋ ਗਈ ਉਸੇ ਦਿਨ ਮਨੁ ਸਮਾਧੀ ਲੀਨ ਹੋ ਜਾਂਦਾ ਹੈ ਪਰਮ ਆਨੰਦੀ ਵਰਸ਼ਾ ਉਸਤੇ ਹੋ ਜਾਂਦੀ ਹੈ ਔਰ ਐਸਾ ਮਨੁਖ ਜਨਮ ਮਰਨ ਦੇ ਗੇੜ ਤੋਂ ਬਚ ਜਾਂਦਾ ਹੈ ਐਸਾ ਮਨੁਖ ਹਰ ਵਕਤ ਰਜ਼ਾ ਵਿੱਚ ਰਾਜ਼ੀ ਉਸ ਨੂੰ ਸਮਝ ਆ ਜਾਂਦੀ ਹੈ ਸਵੇਰੇ ਸੂਰਜ ਉਗਿਆ ਹੈ ਮੇਰੀ ਚਾਹਤ ਨਾਲ ਨਹੀਂ ਕਿਸੇ ਦੀ ਰਜ਼ਾ ਵਿੱਚ ਹੋ ਗਿਆ ਹੈ ਸ਼ਾਮ ਨੂੰ ਗਰੂਬ ਹੋ ਰਿਹਾ ਹੈ ਮੇਰੀ ਮੰਗ ਕਰਕੇ ਨਹੀਂ ਕਿਸੇ ਦੀ ਰਜ਼ਾ ਵਿੱਚ ਬੁਲੇਖੇ ਲੱਗ ਜਾਂਦੇ ਨੇ ਕਈ ਵਫਾ ਮਨੁੱਖ ਸਭ ਕੁਝ ਮੇਰੇ ਕਰਕੇ ਹੋ ਰਿਹਾ ਹੈ ਕਹਿੰਦੇ ਨੇ ਇੱਕ ਮਾਈ ਨਾ ਇਹ ਬੁਲੇਖਾ ਪੈ ਗਿਆ ਸੀ ਕਿ ਮੇਰਾ ਮੁਰਗਾ ਬਾਗ ਲੈਂਦਾ ਤਾਂ ਪਿੰਡ ਵਿੱਚ ਸਵੇਰ ਆਉਂਦੀ ਹੈ ਪਿੰਡ ਵਾਸੀਆਂ ਨਾਲ ਇੱਕ ਦਿਨ ਝਗੜਾ ਹੋ ਗਿਆ ਮਾਈ ਆਪਣਾ ਮੁਰਗਾ ਲੈ ਕੇ ਦੂਸਰੇ ਪਿੰਡ ਚਲੀ ਗਏ ਔਰ ਦੂਸਰੇ ਪਿੰਡ ਪਹੁੰਚ ਕੇ ਰਾਤ ਨੂੰ ਹੱਸਦੀ ਹੈ ਹੁਣ ਉਸ ਪਿੰਡ ਵਿੱਚ ਸਵੇਰ ਨਹੀਂ ਹੋਵੇਗੀ ਹੁਣ ਉਹਨਾਂ ਨੂੰ ਪਤਾ ਚਲੇਗਾ ਮੇਰੀ ਕਦਰ ਹੋਵੇਗੀ ਹੁਣ ਪਤਾ ਚਲੇਗਾ ਕਿ ਜ਼ਿੰਦਗੀ ਸਾਰੀ ਉਹਨਾਂ ਨੂੰ ਅੰਧੇਰੇ ਦੇ ਜਹੇ ਕੱਟਣੀ ਪੈਗੀ ਅਬਰਤ ਵੇਲੇ ਜਦसे ਮੁਰਗੇ ਨੇ ਬਾੰਗ ਦਿੱਤੀ ਪਿੰਡ ਵਿੱਚ ਸਵੇਰਾ ਹੋ ਲੱਗ ਪਿਆ ਮਾਈ ਹਸਰੇ ਪਈਏ ਉਸ ਪਿੰਡ ਵਿੱਚ ਅંધੇਰਾ ਹੋਵੇਗਾ ਰਾਤ ਹੋਵੇਗੀ ਮੂਰਖਾ ਨੇ ਮੇਰੀ અપਮਾਨ ਕੀਤਾ ਹੁਣ ਜ਼ਿੰਦਗੀ ਅંધੇਰੇ ਵਿੱਚ ਕਟਣ ਪਰ ਕੌਣ ਇਸ ਮਾਈ ਨੂੰ ਦੱਸੇ ਮੁਰਗਾ ਬਾੰਗ ਰਿੰਦਾ ਇਸ ਕਰਕੇ ਸਵੇਰ ਨਹੀਂ ਆਉਂਦੀ ਸਵੇਰ ਹੁੰਦੀ ਹੈ ਇਸ ਕਰਕੇ ਮੁਰਗਾ ਬਾੰਗ ਦਿੰਦਾ ਪ੍ਰਾਤਾ ਕਾਲ ਆਉਂਦਾ ਹੈ ਉਹ ਫੁੱਟਦੀ ਹੈ ਤਾਂ ਮੁਰਗਾ ਬਾਂਗ ਦਿੰਦਾ ਹੈ ਮੁਰਗਾ ਬਾਂਗ ਦਿੰਦਾ ਇਸ ਕਰਕੇ ਪਉ ਨਹੀਂ ਫੁੱਟਦੀ ਉਹ ਫੁੱਟਦੀ ਹੈ ਤਾਂ ਮੁਰਗਾ ਬਾਂਗ ਦਿੰਦਾ ਸਵੇਰ ਆਉਂਦੀ ਹੈ ਤਾਂ ਮੁਰਗਾ ਬਾਂਗ ਦਿੰਦਾ ਲੇਕਿਨ ਮਨੁੱਖ ਨੂੰ ਇਹ ਭੁਲੇਖਾ ਪੈ ਸਕਦਾ ਹੈ ਮੇਰੀ ਬਾਂਗ ਕਰਕੇ ਸਵੇਰ ਹੋਈ ਹੈ ਸ਼ਾਇਦ ਜੋ ਕੁਝ ਮੈਂ ਕਰਦਾ ਹਾਂ ਉਸ ਕਰਕੇ ਇਹ ਸਭ ਕੁਝ ਹੋ ਰਿਹਾ ਹੈ ਸਭ ਕੁਝ ਹੋ ਰਿਹਾ ਹੈ ਅਗਰ ਮੇਰੀ ਕਿਰਤ ਕਰਕੇ ਸਭ ਕੁਝ ਹੋ ਰਿਹਾ ਹੈ ਤਾਂ ਮੇਰਾ ਕਰਨਾ ਸਾਰੇ ਦਾ ਸਾਰਾ ਸਫਲ ਹੋਣਾ ਚਾਹੀਦਾ ਹੈ ਔਰ ਮੇਰਾ ਕਰਨਾ ਇਹ ਸਾਰੇ ਦਾ ਸਾਰਾ ਸਫਲ ਹੁੰਦਾ ਹੀ ਹੈ ਮੇਰਾ ਕਰਨਾ ਜਿੱਥੇ ਜਿੱਥੇ ਪ੍ਰਭੂ ਦੇ ਹੋਣੇ ਨਾਲ ਸ਼ਾਮਲ ਹੋ ਜਾਂਦਾ ਹੈ ਸਹਿਮਤ ਹੋ ਜਾਂਦਾ ਹੈ ਮੇਰਾ ਕਰਨਾ ਉਸ ਨਾਲ ਮੇਲ ਖਾ ਜਾਂਦਾ ਹੈ ਤਾਂ ਫਿਰ ਮੇਰਾ ਕਰਨਾ ਜਦ ਸਫਲ ਹੋ ਜਾਂਦਾ ਹੈ ਤੋ ਮੈਂ ਕਹਿਣਾ ਮੈਂ ਕੀਤਾ ਹੈ ਮੈਂ ਕੀਤਾ ਹੈ ਮੇਰੇ ਕੀਤੇ ਕਰਕੇ ਮੈਨੂੰ ਸਫਲਤਾ ਮਿਲੀ ਹੈ ਔਰ ਹੁਣ ਕੌਣ ਦੱਸੇ ਇਹ ਤੇ ਪ੍ਰਮਾਤਮਾ ਦਾ ਹੋਣਾ ਸੀ ਉਹਦੇ ਹੋਣੇ ਕਰਕੇ ਤੇਰਾ ਕਰਨਾ ਮੇਲ ਖਾ ਗਿਆ ਉਹਦੇ ਹੋਣੇ ਕਰਕੇ ਤੇਰਾ ਕਰਨਾ ਸਫਲ ਹੋਇਆ ਤੇਰੇ ਕਰਨ ਕਰਕੇ ਇਹ ਹੋਣਾ ਨਹੀਂ ਹੋਇਆ ਉਸਦੇ ਹੋਣੇ ਕਰਕੇ ਤੇਰਾ ਕਰਨਾ ਸਫਲ ਹੋ ਗਿਆ ਬਸ ਇਤਨੀ ਸਮਝ ਪ੍ਰਮਾਤਮਾ ਦੀ ਸਮਝ ਆ ਔਰ ਇਸ ਸਮਝ ਨੂੰ ਕਹਿੰਦੇ ਨੇ ਸਭ ਕੁਝ ਹੋ ਰਿਹਾ ਹੈ ਕੀਤਾ ਨਹੀਂ ਜਾ ਰਿਹਾ ਦਿਨ ਹੋ ਰਿਹਾ ਹੈ ਰਾਤ ਹੋ ਰਹੀ ਹੈ ਸਰਦੀ ਹੋ ਰਹੀ ਹੈ ਗਰਮੀ ਹੋ ਰਹੀ ਹੈ ਜਨਮ ਹੋ ਰਿਹਾ ਹੈ ਮਰਨ ਹੋ ਰਿਹਾ ਹੈ ਸੁਖ ਹੋ ਰਹੇ ਨੇ ਦੁਖ ਹੋ ਰਹੇ ਨੇ ਇਹ ਜਗਤ ਦੇ ਸਭ ਕੁਝ ਹੋ ਰਿਹਾ ਹੈ ਹੋ ਰਿਹਾ ਹੋ ਰਿਹਾ ਹੈ ਜਿਸ ਦਿਨ ਇਹ ਹੋਣਾ ਕਬੂਲ ਹੋਇਆ ਉਸੇ ਦਿਨ ਪ੍ਰਮਾਤਮਾ ਕਬੂਲ ਹੋਇਆ ਔਰ ਜਿਸ ਦਿਨ ਪ੍ਰਮਾਤਮਾ ਕਬੂਲ ਹੋਇਆ ਐਸਾ ਮਨੁੱਖ ਪ੍ਰਮਾਤਮਾ ਦਾ ਰੂਪ ਹੋ ਗਿਆ ਈਸ਼ਵਰ ਦਾ ਰੂਪ ਹੋ ਗਿਆ ਹੁਣ ਉਸ ਦੀ ਆਪਣੀ ਕੋਈ ਚਾਹਤ ਨਹੀਂ ਜਦ ਆਪਣੀ ਕੋਈ ਚਾਹਤ ਨਹੀਂ ਤਾਂ ਹੁਣ ਆਪਣੇ ਕੋਈ ਰੋਣੇ ਹੀ ਨਹੀਂ ਰਹਿ ਗਏ ਹੁਣ ਤੇ ਪ੍ਰਭੂ ਦੀ ਚਾਹਤ ਹੁਣ ਤੇ ਜਿਸ ਪਾਸੇ ਦਰਿਆ ਬਹਿ ਰਿਹਾ ਹੈ ਉਹਨੇ ਨੌਕਾ ਆਪਣੀ ਉਸੇ ਪਾਸੇ ਤੋਰ ਦਿੱਤੀ ਹੈ ਹੁਣ ਤੇ ਹਵਾ ਬਾਵੰਦਾ ਰੁਖ ਜਿਸ ਪਾਸੇ ਹੈ ਕਿਉਂਕਿ ਉਸ ਪਾਸੇ ਹੀ ਚੱਲ ਪਿਆ ਹੈ ਹੁਣ ਤੇ ਪ੍ਰਭੂ ਦੀ ਜੋ ਰਜ਼ਾ ਹੈ ਉਹੀ ਸੁਣੋ ਕਬੂਲ ਹੈ ਉਹੀ ਸੁਣੋ ਪਰਵਾਨ ਹੈ ਇਸ ਕਰਕੇ ਜੀਵਨ ਦੇ ਆਨੰਦ ਬਣ ਜਾਂਦਾ ਹੈ ਰਸ ਬਣ ਜਾਂਦਾ ਹੈ ਹੋਈ ਅਨਹੋਣੀ ਦੀ ਸਮਝ ਹੀ ਪ੍ਰਮਾਤਮਾ ਦੀ ਸਮਝ ਹੈ ਤੇ ਅੱਜ ਦੀ ਕਥਾ ਆਪਾਂ ਦੇਖੀ ਕਿ ਗਿਆਨੀ ਸੰਸੀ ਮਸਕੀਨ ਹੁਣੀ ਦੱਸਦੇ ਪਏ ਹੈ ਕਿ ਜਿੰਨਾ ਵੀ ਇਹ ਸੰਸਾਰ ਇਹ ਕਾਇਨਾਤ ਇਹ ਜਹਾਨ ਜਿਹੜਾ ਨਾ ਇਹ ਸਾਰਾ ਰੱਬ ਦੀ ਚਾਹਤ ਨਾਲ ਰੱਬ ਦੀ ਮਰਜ਼ੀ ਦੇ ਮੁਤਾਬਕ ਚੱਲਦਾ ਪਿਆ ਲੇਕਿਨ ਜਦੋਂ ਇਨਸਾਨ ਇਹ ਜਿਹੜਾ ਮਨੁੱਖ ਹੈ ਨਾ ਉਹਦੀ ਚਾਹਤ ਜਿਹੜੀ ਹੈ ਨਾ ਉਹ ਰੱਬ ਦੀ ਚਾਹਤ ਦੇ ਜਿਹੜਾ ਮੁਖਾਲਫ ਹੋ ਜਾਂਦੀ ਹੈ ਨਾ ਤਾਂ ਫਿਰ ਉਹਨੂੰ ਦੁੱਖ ਤਕਲੀਫਾਂ ਪਰੇਸ਼ਾਨੀਆਂ ਆਣ ਕੇ ਘੇਰ ਲੈਂਦੀਆਂ ਕਿਉਂਕਿ ਜਿਹੜਾ ਇਨਸਾਨ ਰੱਬ ਦੀ ਚਾਹਤ ਦੇ ਮੁਤਾਬਕ ਜ਼ਿੰਦਗੀ گزارਦਾ ਰੱਬ ਦੇ ਮਾਰਗ ਦੇ ਮੁਤਾਬਕ ਜ਼ਿੰਦਗੀ گزارਦਾ ਉਹਦੀ ਜ਼ਿੰਦਗੀ ਦੇ ਵਿੱਚ ਦੁੱਖ ਤਕਲੀਫਾਂ ਨਹੀਂ ਆਉਂਦੀਆਂ ਪਰ ਜਿਹੜਾ ਰੱਬ ਦੇ ਮਾਰਗ ਦੇ ਖਿਲਾਫ ਜਾ ਕੇ ਰੱਬ ਦੀ ਚਾਹਤ ਦੇ ਖਿਲਾਫ ਜਾ ਕੇ ਜ਼ਿੰਦਗੀ گزارਣ ਦੀ ਕੋਸ਼ਿਸ਼ ਕਰਦਾ ਨਾ ਉਹਦੇ ਜ਼ਿੰਦਗੀ ਦੇ ਵਿੱਚ ਫਿਰ ਦੁੱਖ ਤਕਲੀਫਾਂ ਬਸੇਰਾ ਕਰ ਲੈਂਦੀਆਂ ਉਹ ਜ਼ਿੰਦਗੀ ਦਾ ਹਿੱਸਾ ਬਣ ਜਾਂਦੀਆਂ ਕਿਉਂਕਿ ਜਿੰਨੇ ਵੀ ਚਾਹੁੰਦਾ ਹੈ ਕਿ ਉਹਦੀ ਜ਼ਿੰਦਗੀ 'ਚ ਸਕੂਨ ਆ ਜਾਏ ਰਾਹਤ ਆ ਜਾਏ ਤੇ ਫਿਰ ਉਹਨੂੰ ਚਾਹੀਦਾ ਕਿ ਉਹ ਰੱਬ ਦੇ ਮਾਰਗ ਦੇ ਮੁਤਾਬਕ ਜ਼ਿੰਦਗੀ گزارੇ ਤੇ ਜਿਹੜਾ ਰੱਬ ਦੇ ਮਾਰਗ ਤੋਂ ਹਟ ਕੇ ਆਪਣੇ ਚਾਹ ਦੇ ਮਗਰ ਭੱਜਦਾ ਵੈ ਸ਼ੈਤਾਨ ਦਾ ਪੈਰੋਕਾਰ ਬਣ ਜਾਂਦਾ ਸ਼ੈਤਾਨ ਦੇ ਮਗਰ ਚੱਲਦਾ ਉਹਦੇ ਹੁਕਮਾਂ ਤੇ ਚੱਲਦਾ ਵੈ ਪੁੱਠੇ ਕੰਮ ਕਰਦਾ ਲੋਕਾਂ ਨੂੰ ਤੰਗ ਕਰਦਾ ਲੋਕਾਂ ਨੂੰ ਦੁੱਖ ਦੇ ਕੇ ਉਹਨੂੰ ਸਕੂਨ ਮਿਲਦਾ ਤੇ ਫਿਰ ਉਹ ਕਦੀ ਨਾ ਸੋਚੇ ਕਿ ਉਹਨੂੰ ਵੀ ਸਕੂਨ ਮਿਲੇਗਾ ਜਿਹੜਾ ਦੂਸਰਿਆਂ ਦੇ ਘਰ ਦੀ ਰੋਸ਼ਨੀ ਬੁਝਾਉਂਦਾ ਨਾ ਉਹਦੇ ਘਰ ਦੀ ਰੋਸ਼ਨੀ ਕਦੀ ਨਹੀਂ ਬਲ ਸਕਦੀ ਜਿਹੜਾ ਦੂਸਰਿਆਂ ਦੇ ਘਰ ਚ ਉਜਾਲਾ ਕਰਦਾ ਰੋਸ਼ਨੀ ਲੈ ਕੇ ਆਉਂਦਾ ਨਾ ਉਹਦਾ ਘਰ ਵੀ ਸਦਾ ਰੋਸ਼ਨ ਰਹਿੰਦਾ ਖੁਸ਼ੀਆਂ ਹਮੇਸ਼ਾ ਉਹਦੇ ਘਰ ਹੀ ਆਉਂਦੀਆਂ ਤੇ ਸਾਡੀ ਸਾਡੀ ਜ਼ਿੰਦਗੀ ਚ ਦੁੱਖ ਤਕਲੀਫਾਂ ਦੀ ਪਰੇਸ਼ਾਨੀ ਦੀ ਵਜ੍ਹਾ ਹੀ ਇਹ ਹੈ ਕਿ ਅਸੀਂ ਹਸਦ ਜੈਲਸੀ ਦੁੱਖਤ ਕਰ ਦੂਸਰੇ ਨਾਲੋਂ ਛੜਦੇ ਰਹੇ ਨੇ ਦੂਸਰੇ ਨੂੰ ਦੇਖ ਕੇ ਜਿੰਦਾ ਕਰਕੇ ਸਾਡੀ ਜ਼ਿੰਦਗੀ ਦੇ ਵਿੱਚ ਪਰੇਸ਼ਾਨੀਆਂ ਬਣੀਆਂ ਜਦੋਂ ਅਸੀਂ ਦੂਸਰਿਆਂ ਨੂੰ ਖੁਸ਼ੀ ਦੇ ਕੇ ਖੁਸ਼ ਹੋਵਾਂਗੇ ਨਾ ਤੇ ਸਾਡੀ ਜ਼ਿੰਦਗੀ ਚ ਕੋਈ ਵੀ ਫਿਰ ਮਸਲੇ ਮਸਾਇਲ ਨਹੀਂ ਰਹਿਣਗੇ ਸਾਰੀਆਂ ਤਕਲੀਫਾਂ ਦੂਰ ਹੋ ਜਾਣਗੀਆਂ ਪਰ ਕੀ ਹੈ ਕਿ ਅਸੀਂ ਲੋਕ ਜਿਹੜਾ ਰੱਬ ਦੇ ਮਾਰਗ ਦੇ ਮੁਤਾਬਕ ਜ਼ਿੰਦਗੀ گزارਣ ਦੀ ਕੋਸ਼ਿਸ਼ ਨਹੀਂ ਕਰਦੇ ਬਲਕਿ ਜਿਹੜੇ ਪੁੱਠੇ ਸਿੱਧੇ ਕੰਮ ਹੈ ਉਹਨਾਂ 'ਚ ਕੰਮ ਕਰ ਉਹ ਕੰਮ ਕਰਕੇ ਨਾ ਅਸੀਂ ਬੜੇ ਖੁਸ਼ ਹੋਨੇ ਹਾਲਾਂਕਿ ਉਹ ਖੁਸ਼ੀ ਸਿਰਫ ਵਕਤੀ ਹੈ ਜਦੋਂ ਤੁਸੀਂ ਕਿਸੇ ਦੂਸਰੇ ਨੂੰ ਦੁੱਖ ਦੇ ਕੇ ਤੇ ਖੁਸ਼ੀ ਮਨਾਓਗੇ ਨਾ ਉਹ ਖੁਸ਼ੀ ਤੁਹਾਡੀ ਵੀ ਨਹੀਂ ਰਹਣੀ ਤੁਹਾਡੀ ਖੁਸ਼ੀ ਵੀ ਉਹ ਗਮ 'ਚ ਬਦਲ ਜਾਣੀ ਹੈ ਇਸ ਕਰਕੇ ਵੀਰੋ ਕੋਸ਼ਿਸ਼ ਕਰੋ ਕਿ ਆਪਣੀ ਜ਼ਿੰਦਗੀ ਰੱਬ ਦੀ ਚਾਹਤ ਦੇ ਮੁਤਾਬਕ ਰੱਬ ਦੇ ਮਾਰਗ ਦੇ ਮੁਤਾਬਕ ਰੱਬ ਦੇ ਹੁਕਮ ਦੇ ਮੁਤਾਬਕ گزارੋ ਜੇ ਤਾਂ ਤੁਸੀਂ ਰੱਬ ਦੇ ਹੁਕਮ ਤੇ ਚੱਲੋਗੇ ਨਾ ਤੁਹਾਡੀ ਜ਼ਿੰਦਗੀ ਸਕੂਨ ਚੈਨ ਆ ਜਾਏਗਾ ਦੁੱਖ ਤਕਲੀਫਾਂ ਖਤਮ ਹੋ ਜਾਣਗੀਆਂ ਬਹੁਤ ਵਧੀਆ ਕਥਾ ਸੀ ਵੀਰੋ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਕਰਕੇ ਆਪਣੀ رائے ਦਾ اظہار ਲਾਜ਼ਮੀ ਕਰਿਓ ਆਪਣਾ ਰੱਖੋ ਤੇ ਇਸ ਤਰ੍ਹਾਂ ਖਿਆਲ ਰੱਬ ਰੱਖਾ